ਖੁਦ ਪ੍ਰਚਾਰ ਕਰਦੀ ਹੈ, ਬਾਣੀ ਪੜ੍ਹਦੀ ਹੈ, ਸਿਮਰਨ ਕਰਦੀ ਹੈ, ਫਿਰ ਹੋ ਨਹੀਂ ਸਕਦਾ ਉਸ ਦੀ ਕੁੱਖ ਤੋਂ ਬੇਅੰਤ ਸਤਵੰਤ ਸਿੰਘ ਜਿਹੇ ਬੱਚੇ ਕਿਉਂ ਨਾ ਜਨਮ ਲੈਣਗੇ? ਸੁੱਖਾ ਸਿੰਘ ਤੇ ਜਿੰਦਾ ਸਿੰਘ ਵਰਗੇ ਕਿਉਂ ਨਾ ਬੱਚੇ ਜਨਮ ਲੈਣਗੇ? ਸੁੱਖਾ ਸਿੰਘ ਤੇ ਮਹਿਤਾਬ ਸਿੰਘ ਵਰਗੇ ਕਿਉਂ ਨਾ ਜਨਮ ਲੈਣਗੇ? ਅੱਜ ਹਾਲਾਤ ਸਾਡੀ ਕੀ ਹੋਈ ਹੈ? ਸਾਧ ਸੰਗਤ, ਸਾਡੀਆਂ ਬੀਬੀਆਂ ਧਰਮ ਤੋਂ ਮੁਨਕਰ ਹੋ ਗਈਆਂ, ਸਾਡੇ ਸਿਰਾਂ ਉੱਪਰ ਚੁੰਨੀਆਂ ਨਹੀਂ ਰਹੀਆਂ, ਗਲਾਂ ਵਿੱਚ ਚੁੰਨੀਆਂ ਨਹੀਂ ਰਹੀਆਂ। ਗੁਰੂ ਕਲਗੀਧਰ ਦੀ ਦਿੱਤੀ ਹੋਈ ਮੋਹਰ ਕੇਸ ਉਹ ਅਸੀਂ ਕਟਾ ਕੇ ਪੋਨੀਆਂ ਕਰਾ ਲਈਆਂ। ਉਹ ਅਸੀਂ ਤੇ ਸਰਦਾਰਾਂ ਦੀਆਂ ਧੀਆਂ, ਜਿਨ੍ਹਾਂ ਪਿੱਛੇ ਇੰਨੀਆਂ ਵੱਡੀਆਂ ਕੁਰਬਾਨੀਆਂ ਗੁਰੂ ਕਲਗੀਧਰ ਜੀ ਨੇ ਕੀਤੀਆਂ ਤੇ ਸਾਨੂੰ ਸਰਦਾਰੀਆਂ ਬਖਸ਼ੀਆਂ। ਇਨਹੀ ਕੋ ਸਰਦਾਰ ਬਣਾਊਂ। ਮਹਾਰਾਜ ਕਹਿੰਦੇ ਹਿੰਦੁਸਤਾਨ ਦੀ ਮੁਰਦਾ ਹੋਈ ਕੌਮ ਦੇ ਵਿੱਚ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਬੱਚਿਆਂ ਦੀਆਂ ਹੱਡੀਆਂ ਪਾ ਕੇ, ਮਿੱਝ ਪਾ ਕੇ, ਖੂਨ ਪਾ ਕੇ ਸੱਚੇ ਪਾਤਸ਼ਾਹ ਨੇ ਅੱਜ ਸਾਡੀਆਂ ਸਰਦਾਰੀਆਂ ਕਾਇਮ ਕੀਤੀਆਂ। ਇਹ ਹਿੰਦੁਸਤਾਨ, ਹਿੰਦੁਸਤਾਨ ਦੀ ਧਰਤੀ ਦਾ ਟੁਕੜਾ ਪੰਜਾਬ, ਇਹ ਜਿਉਂਦਾ ਗੁਰਾਂ ਦੇ ਨਾਮ ਤੇ। ਸਾਧ।